ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਵੱਲੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ। ਪੰਜ ਪਿਆਰੇ ਸਾਜੇ ਗਏ ਸੀ ਤੇ ਇੱਥੇ ਦੇਖੋ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਆਹ ਸੰਗਤਾਂ ਦਿਖਾਉਂਦੇ ਆ ਦਰਸ਼ਨ ਕਰਦੀਆਂ। ਆਹ ਦੇਖੋ ਕਿੰਨੀ ਸੰਗਤ ਪਹੁੰਚੀ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੇ ਕੀਰਤਨ ਚੱਲ ਰਹੇ ਹਨ। ਆਹ ਦੇਖੋ, ਇਹ ਜੋੜਾ ਘਰ ਦੀ ਇਮਾਰਤ ਸਾਹਮਣੇ ਦਿਖ ਰਹੀ ਆ। ਵੱਡੀ ਜੋੜਾ ਘਰ ਬਣਾਇਆ ਪਿਆ ਹੈ, ਬਹੁਤ ਵੱਡਾ। ਇਹ ਕਾਰ ਸੇਵਾ ਭੂਰੀ ਵਾਲੇ ਸ਼੍ਰੀ ਅੰਮ੍ਰਿਤਸਰ ਵਾਲੇ ਬਾਬੇ ਆ। ਦਰਸ਼ਨ ਕਰੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ। ਇਹ ਗੇਟ ਆ ਜੀ ਤਖ਼ਤ ਸ੍ਰੀ ਗੇਟ ਸਾਹਿਬ ਦਾ ਮੁੱਖ ਗੇਟ। ਇੱਥੇ ਗੇਟ ਤੇ ਲਿਖਿਆ ਹੋਇਆ ਹੈ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਹ ਦੇਖੋ ਜੀ ਸੰਗਤਾਂ, ਇਹ ਦੇਖੋ ਬਹੁਤ ਪੁਰਾਣਾ ਦਰਖਤ, ਬੋਹੜ ਦਾ ਦਰਖਤ ਵੱਡਾ। ਇਹ ਸੰਗਤਾਂ ਨਤਮਸਤਕ ਹੋ ਰਹੀਆਂ ਹਨ ਤੇ ਇਹ ਜੋੜਾ ਘਰ ਦੇ ਨਾਲ ਕਿਹੜੇ ਪਰਚੀ ਕੜਾਹ ਪ੍ਰਸ਼ਾਦ ਲਵੋ ਜੀ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਸੰਗਤਾਂ ਆਉਂਦੀਆਂ ਹਨ ਸਾਹਮਣੇ। ਬਹੁਤ ਸੁੰਦਰ ਬਣਾਇਆ ਪਿਆ ਜੀ ਇੱਥੇ। ਸੰਗਤਾਂ ਦਾ ਮਨ ਬੜਾ ਖੁਸ਼ ਹੁੰਦਾ ਇੱਥੇ ਆ ਕੇ। ਆਹ ਦੇਖੋ ਸੰਗਤਾਂ ਦਰਸ਼ਨ ਕਰ ਰਹੀਆਂ ਹਨ, ਤੁਹਾਨੂੰ ਦਿਖਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।